ਹਾਂਜੀ ਦੋਸਤੋ, ਆਹ ਵਾਲੇ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਦੋਸਤੋ, ਅਸਲ ਵਿੱਚ ਹੁੰਦਾ ਕੀ ਹੈ, ਇਹ ਨਿੱਕਾ ਜਿਹਾ ਸਰਦਾਰ ਮੁੰਡਾ ਆਪਣੇ ਛੋਟੇ-ਛੋਟੇ ਯਾਰਾਂ ਦੋਸਤਾਂ ਨਾਲ ਗੁਰਦੁਆਰਾ ਸਾਹਿਬ ਚਲਿਆ ਜਾਂਦਾ ਆ ਤੇ ਉੱਥੇ ਜਾ ਕੇ ਸ਼ਰਾਰਤਾਂ ਕਰਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਬਾਬਾ ਜੀ ਨੂੰ ਥੋੜਾ ਗੁੱਸਾ ਆ ਜਾਂਦਾ ਤੇ ਉਹ ਪਿਆਰ ਨਾਲ ਇਹਨਾਂ ਦੇ ਇੱਕ ਇੱਕ ਥੱਪੜ ਲਗਾ ਦਿੰਦਾ ਹੈ। ਫਿਰ ਇਹ ਮੁੰਡਾ ਆਪਣੇ ਘਰ ਆ ਕੇ ਆਪਣੇ ਡੈਡੀ ਨੂੰ ਵੇਖੋ ਕਿਵੇਂ ਵੱਖਰੇ ਹੀ ਤਰੀਕੇ ਸ਼ਿਕਾਇਤਾਂ ਲਗਾ ਰਿਹਾ ਹੈ।
ਹਾਂ ਨਿਦਾਨ।
ਹਾਂ।
ਅੱਜ ਕਿੱਥੇ ਰਿਹਾ ਸਾਰਾ ਦਿਨ?
ਗੁਰਦੁਆਰੇ।
ਉੱਥੇ ਕੀ ਕਰਦੇ ਸੀ?
ਸੇਵਾ।
ਸੇਵਾ ਕਰਦੇ ਸੀ?
ਹਾਂ।
ਫਿਰ?
ਫਿਰ ਨਾ ਹੀ ਅੰਦਰ ਗਏ, ਬਾਬੇ ਨੇ ਜਾਨੂ ਬੜਾ ਮਾਰਿਆ।
ਕਿਉਂ ਮਾਰਿਆ ਬਾਬੇ ਨੇ ਤੁਹਾਨੂੰ? ਤੁਸੀਂ ਸ਼ਰਾਰਤਾਂ ਕਰਦੇ ਨੇ ਹੈਂ? ਗੁਰਦੁਆਰੇ ਸ਼ਰਾਰਤਾਂ ਨਹੀਂ ਕਰੀਦੀਆਂ, ਉੱਥੇ ਚੁੱਪ ਕਰਕੇ ਬਹੀਦਾ।
ਬਾਬੇ ਨੇ ਅੱਜ ਕਿਹਾ ਅਰੇ ਸ਼ਰਾਰਤਾਂ ਹੀ ਕਰ ਲਾ।